ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਕਰਦੇ ਹਾਂ ਜੀ ਤੁਹਾਡਾ Nursing career ਚੈਨਲ ਦੇ ਉੱਤੇ। ਸਟਾਰਟ ਕਰਦੇ ਹਾਂ ਜੀ ਆਪਾਂ ਨੈਕਸਟ ਵੀਡੀਓ। MCQ ਨੇ MPHW ਦੇ ਐਗਜ਼ਾਮ ਲਈ ਕਾਫੀ ਇੰਪੋਰਟੈਂਟ। ਪਹਿਲਾਂ ਆਪਾਂ 15 ਕੁਐਸਚਨ ਕੀਤੇ ਸੀ, ਨੈਕਸਟ ਹੁਣ ਆਪਾਂ ਸਟਾਰਟ ਕਰਦੇ ਹਾਂ ਜੀ 16th ਤੋਂ। ਗਰਭ ਦੇ ਪਹਿਲੇ 3 ਹਫ਼ਤਿਆਂ ਨੂੰ ਕੀ ਕਿਹਾ ਜਾਂਦਾ ਹੈ? ਭਰੂਣ, ਗੁਣ ਸੂਤਰ, ਵਿਲਾਈ, ਐਮਬ੍ਰੀਓ। ਸੋ ਗਰਭ ਦੇ ਪਹਿਲੇ 3 ਹਫ਼ਤਿਆਂ ਨੂੰ ਆਪਾਂ ਕੀ ਕਹਿੰਦੇ ਆ ਜੀ? ਭਰੂਣ। Option number 1 is the right answer. Next question number 17 ਹੈਗਾ, ਗਰਭ ਦੌਰਾਨ ਔਰਤ ਦੇ ਖੂਨ ਦਾ ਦਬਾਅ ਕਿੰਨਾ ਹੋਣਾ ਚਾਹੀਦਾ? 130/80, 140/80, 150/90, 110/70। ਸੋ ਰਾਈਟ ਆਨਸਰ ਕੀ ਹੋਊਗਾ? BP ਆਪਣਾ ਨਾਰਮਲ ਕਿੰਨਾ ਹੋਣਾ ਚਾਹੀਦਾ? ਗਰਭ ਦੌਰਾਨ ਔਰਤ ਦੇ ਖੂਨ ਦਾ ਦਬਾਅ 130.80 ਹੋਣਾ ਚਾਹੀਦਾ, ਕੁਐਸਚਨ ਨੰਬਰ 1। ਨੈਕਸਟ ਚੱਲਦੇ ਹਾਂ ਜੀ ਆਪਾਂ ਕੁਐਸਚਨ ਨੰਬਰ 18 ਦੇ ਵਿੱਚ, ਗਰਭ ਦੌਰਾਨ ਗਰਭਵਤੀ ਮਹਿਲਾ ਨੂੰ ਤੰਬਾਕੂ ਜਾਂ ਸਿਗਰਟ ਲੈਣਾ ਚਾਹੀਦਾ ਕਿ ਨਹੀਂ? ਇਹ ਪਹਿਲਾਂ ਵੀ ਇੱਕ ਐਗਜ਼ਾਮ ਦੇ ਵਿੱਚ ਜੀ ਕੁਐਸਚਨ ਆ ਚੁੱਕਿਆ, ਕਾਫੀ ਜ਼ਿਆਦਾ ਇੰਪੋਰਟੈਂਟ ਆ। ਬਿਲਕੁਲ ਨਹੀਂ, ਕਦੇ-ਕਦੇ, ਦੋਵੇਂ, ਕੋਈ ਨਹੀਂ। ਸੋ ਰਾਈਟ ਆਨਸਰ ਕੀ ਹੋਊਗਾ? ਇਹ ਹੋਊਗਾ ਬਿਲਕੁਲ ਨਹੀਂ, ਕਿਉਂਕਿ ਬੱਚੇ ਦੇ ਲਈ ਬਹੁਤ ਨੁਕਸਾਨਦਾਇਕ ਆ। So option number 1 is the right answer. Question number 19। Question number 19 ਹੈਗਾ, ਸਧਾਰਨ ਡਿਲੀਵਰੀ ਵਿੱਚ ਦੁੱਧ ਚੁੰਘਾਉਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਡਿਲੀਵਰੀ ਤੋਂ ਜਲਦੀ, 2 ਘੰਟੇ ਬਾਅਦ, 3 ਘੰਟੇ ਬਾਅਦ, 4 ਘੰਟੇ ਬਾਅਦ। ਸੋ ਰਾਈਟ ਆਨਸਰ ਕੀ ਹੋਊਗਾ? ਕੁਐਸਚਨ ਨੰਬਰ 1, ਡਿਲੀਵਰੀ ਤੋਂ ਜਲਦੀ ਬਾਅਦ। ਸਧਾਰਨ ਡਿਲੀਵਰੀ ਵਿੱਚ ਦੁੱਧ ਚੁੰਘਾਉਣ ਦੀ ਪ੍ਰਕਿਰਿਆ ਕਦੋਂ ਸ਼ੁਰੂ ਹੁੰਦੀ ਹੈ? Option number 1 right answer, delivery ਤੋਂ ਜਲਦੀ ਬਾਅਦ, ਆਪਸ਼ਨ ਨੰਬਰ 1। ਨੈਕਸਟ ਹੈਗਾ ਕੁਐਸਚਨ ਨੰਬਰ 20, ਬਰੋਡ ਲਿਗਾਮੈਂਟ ਜੁੜਿਆ ਰਹਿੰਦਾ ਹੈ ਲਿਵਰ ਵਿੱਚ, ਕਿਡਨੀ ਵਿੱਚ, ਫੈਲੋਪੀਅਨ ਟਿਊਬ ਤੇ, ਟਰਸਪੈਸ਼ਲ ਮਸਲ ਤੇ। So right answer is fallopian tube ਤੇ, ਆਪਸ਼ਨ ਨੰਬਰ 3। ਕਾਫੀ ਜ਼ਿਆਦਾ ਇੰਪੋਰਟੈਂਟ ਨੇ ਕੁਐਸਚਨ। PID ਰੋਗ ਹੈ ਔਰਤ ਜਨਤੰਤਰ ਦਾ, ਮਰਦ ਜਨਤੰਤਰ ਦਾ, ਹੱਡੀਆਂ ਦਾ, ਦਿਮਾਗ ਦਾ। ਸੋ PID ਰੋਗ ਹੈ ਔਰਤ ਜਨਤੰਤਰ ਦਾ। ਇਹ ਵੀ ਇੱਕ ਵਾਰ ਕੁਐਸਚਨ ਆਇਆ MPHW ਦੇ ਐਗਜ਼ਾਮ ਦੇ ਵਿੱਚ, ਇੰਪੋਰਟੈਂਟ ਆ। PID ਰੋਗ ਹੈ ਔਰਤ ਜਨਤੰਤਰ ਦਾ, ਆਪਸ਼ਨ ਨੰਬਰ 1।
ਸਰਵਿਕਸ ਦਾ ਕੈਂਸਰ ਸਭ ਤੋਂ ਵੱਧ ਕਿਹੜੀ ਉਮਰ ਵਿੱਚ ਪਾਇਆ ਜਾਂਦਾ ਹੈ? 10 ਤੋਂ 30 ਸਾਲ, 30 ਤੋਂ 35 ਸਾਲ, 50 ਤੋਂ 70 ਸਾਲ, ਸਾਰੀ ਉਮਰ ਵਰਗਾਂ ਵਿੱਚ ਸਮਾਨ। ਸੋ ਰਾਈਟ ਆਨਸਰ ਤੁਸੀਂ ਦੱਸਣਾ ਇਹਦਾ ਕੀ ਹੋਊਗਾ? 30 ਤੋਂ 35 ਸਾਲ ਦੀ ਉਮਰ 'ਚ ਜ਼ਿਆਦਾ ਦੇਖਣ ਨੂੰ, ਸਰਵਿਕਸ ਦਾ ਕੈਂਸਰ 30 ਤੋਂ 35 ਸਾਲ ਦੀ ਉਮਰ ਵਿੱਚ ਜ਼ਿਆਦਾ ਦੇਖਣ ਨੂੰ ਮਿਲਦਾ, ਆਪਸ਼ਨ ਨੰਬਰ ਸੈਕਿੰਡ। ਭਾਰਤ ਵਿੱਚ ਔਰਤਾਂ ਵਿੱਚ ਸਭ ਤੋਂ ਵੱਧ ਕੈਂਸਰ ਹੈ? ਬ੍ਰੈਸਟ ਕੈਂਸਰ, ਮੂੰਹ ਦਾ ਕੈਂਸਰ, ਸਰਵਿਕਸ ਦਾ ਕੈਂਸਰ, ਓਵਰੀ ਦਾ ਕੈਂਸਰ। ਸਰਵਿਕਸ ਦਾ ਕੈਂਸਰ ਜਿਹੜਾ ਉਹ ਔਰਤਾਂ ਵਿੱਚ ਸਭ ਤੋਂ ਵੱਧ ਆ, ਆਪਸ਼ਨ ਨੰਬਰ ਥਰਡ। ਰਾਸ਼ਟਰੀ ਪਰਿਵਾਰ ਕਲਿਆਣ ਪ੍ਰੋਗਰਾਮ ਕਦੋਂ ਸ਼ੁਰੂ ਹੋਇਆ ਸੀ? 1977 ਵਿੱਚ। ਰਾਸ਼ਟਰੀ ਪਰਿਵਾਰ ਕਲਿਆਣ ਪ੍ਰੋਗਰਾਮ ਕਦੋਂ ਹੋਇਆ ਸੀ ਸ਼ੁਰੂ? 1977 ਵਿੱਚ। ਔਲਾਦ ਰੋਕ ਤੋਂ ਕੀ ਭਾਵ ਹੈ? ਗਰਭ ਵਿੱਚ ਸੀਮਿਤ ਅੰਤਰ ਰੱਖਣਾ, ਦੇਰ ਨਾਲ ਗਰਭ ਧਾਰਨ ਕਰਨਾ, ਬਣਾਉਟੀ ਗਰਭ ਧਾਰਨ ਕਰਨਾ, ਗਰਭ ਨਿਰੋਧਕ। ਔਰਤ ਰੋਕ ਤੋਂ ਕੀ ਭਾਵ ਹੈ? ਗਰਭ ਵਿੱਚ ਸੀਮਤ ਅੰਤਰ ਰੱਖਣਾ, ਆਪਸ਼ਨ ਨੰਬਰ 1। ਨੈਕਸਟ ਹੈਗਾ 26, ANM ਕਾਰਜਕ੍ਰਮ ਕਿਹੜੇ ਸਾਲ ਵਿੱਚ ਸ਼ੁਰੂ ਹੋਇਆ ਸੀ? 1948 2, 1948, 1950, 1952। 1942, ਆਪਸ਼ਨ 1। ਕੇਂਦਰੀ ਸਿਹਤ ਬਿਊਰੋ ਦੀ ਸਥਾਪਨਾ ਕਦੋਂ ਹੋਈ? ਕੋਲਕਾਤਾ ਵਿੱਚ। ਕਿੱਥੇ ਹੋਈ? ਸੌਰੀ, ਕੇਂਦਰੀ ਸਿਹਤ ਬਿਊਰੋ ਦੀ ਸਥਾਪਨਾ ਕਿੱਥੇ ਹੋਈ? ਕੋਲਕਾਤਾ ਵਿੱਚ, ਚੇਨਈ ਵਿੱਚ, ਮੁੰਬਈ ਵਿੱਚ, ਦਿੱਲੀ ਵਿੱਚ। ਬਹੁਤ ਇੰਪੋਰਟੈਂਟ ਕੁਐਸਚਨ ਆ। ਕੀ ਆਨਸਰ ਹੈ ਇਹਦਾ? ਦਿੱਲੀ ਵਿੱਚ ਹੋਈ ਸੀਗੀ, ਆਪਸ਼ਨ ਨੰਬਰ 4। 28, ਰਾਜ ਕਰਮਚਾਰੀ ਬੀਮਾ ਯੋਜਨਾ ਕਦੋਂ ਲਾਗੂ ਹੋਈ ਸੀ? 1978, 1976, 1975, 1987। 1975 ਵਿੱਚ ਸ਼ੁਰੂ ਹੋਈ ਸੀਗੀ। ਕੇਂਦਰੀ ਜਨਮ ਅਤੇ ਮੌਤ ਰਜਿਸਟ੍ਰੇਸ਼ਨ ਕਦੋਂ ਸ਼ੁਰੂ ਹੋਈ? 1969 ਦੇ ਵਿੱਚ। 1969 ਦੇ ਵਿੱਚ ਸ਼ੁਰੂ ਹੋਈ ਸੀਗੀ। ਕੁਐਸਚਨ ਨੰਬਰ 30, ਸਿਹਤ ਸਿੱਖਿਆ ਦਾ ਮੂਲ ਸਿਧਾਂਤ ਹੈ? ਲਗਾਓ, ਸਹਿਭਾਗਿਤਾ, ਅਪਰਣਾ, ਉਪਰੋਕਤ ਸਾਰੇ। ਸਹਿਭਾਗਿਤਾ। ਸਿਹਤ ਸਿੱਖਿਆ ਦਾ ਮੂਲ ਸਿਧਾਂਤ ਹੈ ਸਹਿਭਾਗਿਤਾ, ਆਪਸ਼ਨ ਨੰਬਰ ਸੈਕਿੰਡ। ਹੇਠ ਲਿਖਿਆਂ ਵਿੱਚੋਂ ਸਿਹਤ ਸਿੱਖਿਆ ਦਾ ਖੇਤਰ ਹੈ? ਮਨੁੱਖੀ ਜੀਵਨ ਵਿਗਿਆਨ, ਪੋਸ਼ਣ, ਸਿਹਤ ਵਿਗਿਆਨ, ਉਪਰੋਕਤ ਸਾਰੇ। ਸਾਰੇ ਹੀ ਆ ਜਾਂਦੇ ਨੇ, ਉਪਰੋਕਤ ਸਾਰੇ। ਹੇਠ ਲਿਖਿਆਂ ਵਿੱਚੋਂ ਸਿਹਤ ਸਿੱਖਿਆ ਦਾ ਖੇਤਰ ਹੈ ਉਪਰੋਕਤ ਸਾਰੇ। ਸੰਚਾਰ ਦਾ ਤਰੀਕਾ ਹੈ? ਇੱਕ ਤਰਫਾ ਸੰਚਾਰ, ਦੋ ਤਰਫਾ ਸੰਚਾਰ, ਜ਼ੁਬਾਨੀ ਸੰਚਾਰ, ਉਪਰੋਕਤ ਸਾਰੇ। ਸੰਚਾਰ ਦਾ ਤਰੀਕਾ ਹੈ ਉਪਰੋਕਤ ਸਾਰੇ, ਆਪਸ਼ਨ ਨੰਬਰ 4।
ਹੇਠ ਲਿਖਿਆਂ ਵਿੱਚੋਂ ਸੁਣਨ ਦਾ ਉਪਕਰਨ ਹੈ? ਐਮਪਲੀਫਾਇਰ, ਪੋਸਟਰ, ਫਿਲਮ ਸਟ੍ਰਿਪ, ਉਪਰੋਕਤ ਸਾਰੇ। Amplifier, option number 1। ਬਾਲ ਨਿਆਂ ਐਕਟ ਕਦੋਂ ਲਾਗੂ ਹੋਇਆ ਸੀ? 1987 ਦੇ ਵਿੱਚ। ਸਿਹਤ ਸਿੱਖਿਆ ਦੀ ਪ੍ਰਕਿਰਿਆ ਕੀ ਹੈ? ਵਿਅਕਤੀਗਤ, ਸਮੂਹ, ਜਨਤਾ, ਉਪਰੋਕਤ ਸਾਰੇ। ਉਪਰੋਕਤ ਸਾਰੇ। ਨਰਸ ਦੇ ਲਈ ਜ਼ਰੂਰੀ ਗੁਣ ਹਨ? ਇਮਾਨਦਾਰ ਹੋਣਾ, ਮਿੱਠਾ ਬੋਲਣਾ, ਸਹਿਣਸ਼ੀਲਤਾ, ਉਪਰੋਕਤ ਸਾਰੇ। ਸੋ ਕੀ ਆਨਸਰ ਹੈ ਇਹਦਾ? ਸਾਰਾ ਹੀ ਕੁਛ ਆ ਜਿਹੜਾ ਉਹ ਆ ਜਾਂਦਾ। ਨਰਸ ਦੇ ਲਈ ਜ਼ਰੂਰੀ ਗੁਣ ਹਨ ਇਮਾਨਦਾਰ ਹੋਣਾ, ਮਿੱਠਾ ਬੋਲਣਾ, ਸਹਿਣਸ਼ੀਲਤਾ, ਆਪਸ਼ਨ ਨੰਬਰ 4। ਸਮੁਦਾਇਕ ਸਿਹਤ ਨਰਸਿੰਗ ਦਾ ਕੰਮ ਹੈ? ਸੰਚਾਲਨ, ਸੰਪਰਕ, ਅਨੁਸੰਧਾਨ, ਉਪਰੋਕਤ ਸਾਰੇ। ਇਸ ਦਾ ਆਨਸਰ ਤੁਸੀਂ ਕਮੈਂਟ ਵਿੱਚ ਦੱਸਣਾ। ਸਮੁਦਾਇਕ ਸਿਹਤ ਨਰਸਿੰਗ ਦਾ ਕੰਮ ਕੀ ਆ? ਇਹਦਾ ਆਨਸਰ ਤੁਸੀਂ ਕਮੈਂਟ 'ਚ ਦੱਸਿਓ। ਬਾਕੀ ਆਪਾਂ ਨੈਕਸਟ ਵੀਡੀਓ 'ਚ ਕਰਦੇ ਹਾਂ ਕੁਐਸਚਨ ਆਨਸਰ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।